ਦੇਰ ਸ਼ਾਮ Gurdaspur ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਬਰੀ ਨਾਕੇ ਦੇ ਨਜ਼ਦੀਕ ਚਾਏ ਚੂਰੀ ਰੈਸਟੋਰੈਂਟ ਦੇ ਵਿੱਚ ਨੌਜਵਾਨ ਨੇ ਖੁਦ ਨੂੰ ਗੋਲੀ ਮਾਰੀ ਹੈ ਅਤੇ ਗੋਲੀ ਚੱਲਣ ਦੀ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਮੌਕੇ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਪਹੁੰਚੇ ਨੇ, ਜਿੱਥੇ ਮੌਕੇ ਤੇ DSPCity SHOSadar ਮੌਕੇ ਤੇ ਪਹੁੰਚੇ ਨੇ ਤੇ ਜਿਨ੍ਹਾਂ ਦੇ ਵੱਲੋਂ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਡਾਕਟਰਾਂ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਕਿਹਾ ਗਿਆ ਕਿ ਨੌਜਵਾਨ ਦੀ ਹਾਲਤ ਗੰਭੀਰ ਹੈ ਅਤੇ ਇਲਾਜ ਜਾਰੀ ਹੈ। ਤਾਂ ਗੱਲਬਾਤ ਕਰਦੇ ਹੋਏ DSPCity ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਉਹ ਤੁਰੰਤ ਮੌਕੇ ਤੇ ਪਹੁੰਚੇ ਨੇ ਤੇ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ।
ਹੁਣੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਕਿਸੇ ਰੈਸਟੋਰੈਂਟ ਤੇ ਗੋਲੀ ਚੱਲੀ ਆ, ਤੇ ਮੈਂ ਤੇ ਅਲੋਂਗ ਵਿਦ ਮੇਰੀ SHO ਸਦਰ ਅਸੀਂ ਉੱਥੇ ਚਾਏ ਚੋਰੀ ਰੈਸਟੋਰੈਂਟ ਤੇ ਪਹੁੰਚੇ ਤੇ ਉੱਥੇ ਸਾਨੂੰ ਪਤਾ ਲੱਗਾ ਕਿ ਉਹਨਾਂ ਦੇ ਮਾਲਕ ਜਿਹੜਾ ਮਨਪ੍ਰੀਤ ਨੇ, ਉਹਨੇ ਖੁਦ ਹੀ ਆਪਣੇ ਗੋਲੀ 'ਚ ਉਹ ਆਪਣੇ ਉਹਨੂੰ ਮਾਰ ਲਈ ਆ ਤੇ ਉਹ ਐਬਰੋਲ ਹਸਪੀਟਲ ਦਾਖਲ ਆ। ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਮੈਟਰ ਕੀ ਆ। ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਵੀ ਕੀ ਹੋ ਰਿਹਾ, ਕੀ ਨਹੀਂ। ਅੱਜ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹ ਜਿਹੜੀ ਗੋਲੀ ਐਕਸੀਡੈਂਟਲੀ ਚੱਲੀ ਆ ਕਿ ਜਾਣਬੁੱਝ ਕੇ ਚੱਲੀ ਆ, ਵੈਰੀਫਾਈ ਕਰਨ ਤੋਂ ਬਾਅਦ ਦੱਸਾਂਗੇ।
ਐਮਰਜੈਂਸੀ ਵਿੱਚ ਇੱਕ ਪੇਸ਼ੈਂਟ ਆਇਆ ਸੀ, ਗਨ ਸ਼ਾਟ ਸੈਲਫ ਅਸੈਸੀਨੇਟਿਡ ਆ ਔਰ ਪੇਸ਼ੈਂਟ ਅਨਕੌਂਸ਼ੀਅਸ ਆ। ਕਰੰਟਲੀ ਟ੍ਰੀਟਮੈਂਟ ਚੱਲਦਾ ਪਿਆ ਇਹਨਾਂ ਦਾ ਔਰ ਸਾਡੀ ਪੂਰੀ ਟੀਮ ਇੱਥੇ ਦੇਖ ਰਹੀ ਹੈ ਇਹਨਾਂ ਨੂੰ। ਡਾਕਟਰ ਫਿਆਜ਼ ਨੇ ਨਾਲ, ਉਹਨਾਂ ਨੇ ਪੇਸ਼ੈਂਟ ਐਗਜ਼ਾਮਿਨ ਕੀਤਾ ਵਾ ਔਰ ਬੁਲੇਟਸ ਹਲੇ ਅੰਦਰ ਹੀ ਆ। ਔਰ ਉਸ ਤੋਂ ਬਾਅਦ ਹੁਣ ਆਪਾਂ ਇੱਕ ਇਹਨਾਂ ਦੀ ਕਰਵਾ ਰਹੇ ਹਾਂ, ਚੈਸਟ ਦੀ ਸਕੈਨ ਕਰਵਾ ਰਹੇ ਹਾਂ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਫਰਦਰ।
ਕਿੰਨੇ ਬੁਲਟ?
ਇੱਕ ਹੀ ਬੁਲੇਟ ਆ, ਐਂਟਰੀ ਵੂੰਡ ਇੱਕ ਹੀ ਆ, ਐਗਜ਼ਿਟ ਨਹੀਂ ਹੈਗਾ ਹਲੇ। ਹਾਂਜੀ।
Out of danger?
ਨਹੀਂ, ਕੰਡੀਸ਼ਨ ਜਿਹੜੀ ਆ ਉਹ ਹਲੇ ਕ੍ਰਿਟੀਕਲ ਇਹਨਾਂ ਦੀ, ਆਊਟ ਆਫ ਡੇਂਜਰ ਨਹੀਂ ਹੈਗਾ।
Gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।